ਗਊ ਅੱਤਿਆਚਾਰ ਨੂੰ ਲੈ ਕੇ ਸਖਤ ਕਾਨੂੰਨ ਬਣਾਉਣ ਲਈ ਵੱਖ-ਵੱਖ ਰਾਜਸੀ ਤੇ ਧਾਰਮਿਕ ਜਥੇਬੰਦੀਆਂ ਵੱਲੋਂ ਡੀਸੀ ਦਫ਼ਤਰ ਫਤਿਹਗੜ੍ਹ ਸਾਹਿਬ ਦੇ ਬਾਹਰ ਪ੍ਰਦਰਸ਼ਨ ਕੀਤਾ ਤੇ ਡਿਪਟੀ ਕਮਿਸ਼ਨਰ ਫਤਿਹਗੜ੍ਹ ਸਾਹਿਬ ਡਾਕਟਰ ਸੋਨਾ ਥਿੰਦ ਨੂੰ ਵੀ ਇੱਕ ਮੰਗ ਪੱਤਰ ਦਿੱਤਾ। ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਸ਼ਾਮਿਲ ਆਗੂਆਂ ਨੇ ਕਿਹਾ ਕਿ ਗਊ ਹੱਤਿਆ ਕਰਨ ਵਾਲਿਆਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨ ਬਣਾਇਆ ਜਾਵੇ, ਤਾਂ ਜੋ ਗਊ ਹੱਤਿਆ ਤਾਂ ਜੋ ਗਊ ਹੱਤਿਆ ਬੰਦ ਹੋ ਸਕੇ।
ਮਾਤਾ, ਜੈ ਗੋਪਾਲ। ਅੱਜ ਜਿਹੜਾ ਪਿੱਛੇ ਆਦਮਪੁਰ ਬਹੁਤ ਵੱਡਾ ਦੁਖਾਂਤ ਵਾਪਰਿਆ ਸੀਗਾ, ਗਊ ਮਾਤਾ ਦਾ ਵੱਧ ਹੋਇਆ ਔਰ ਪਤਾ ਨਹੀਂ ਕਦੋਂ ਕੁ ਤੋਂ ਇਹ ਸਾਰੀਆਂ ਘਟਨਾਵਾਂ ਹੋ ਰਹੀਆਂ ਨੇ। ਬੜਾ ਦੁੱਖ ਦਾ ਕਾਰਨ ਹੈ ਕਿ ਚਲੋ ਇਹ ਪਤਾ ਲੱਗ ਗਿਆ ਤੇ ਉਹਦੇ ਵਾਸਤੇ ਅਸੀਂ ਸਮੇਂ ਸਿਰ ਸਾਰਿਆਂ ਨੇ ਕੋਸ਼ਿਸ਼ ਕੀਤੀ ਔਰ ਅੱਜ ਧਰਨਾ ਦਿੱਤਾ ਔਰ ਵੱਖ-ਵੱਖ ਸਰਹੰਦ ਤੋਂ, ਫਤਿਹਗੜ੍ਹ ਸਾਹਿਬ ਤੋਂ ਵੀ ਔਰ ਗੋਬਿੰਦਗੜ੍ਹ ਤੋਂ, ਖਮਾਣੋਂ ਤੋਂ, ਉੱਚੇ ਪਿੰਡ ਸੰਘੋਲ ਤੋਂ, ਇਹ ਖਾਸ ਕਰਕੇ ਬਸੀ ਦੇ ਮੈਂ ਜਿਹੜੀ ਗਊਸ਼ਾਲਾ, ਇਹਨਾਂ ਦਾ ਧੰਨਵਾਦੀ ਹਾਂ ਕਿ ਇਹਨਾਂ ਨੇ ਸਾਰਾ ਆਯੋਜਨ ਜਿਹੜਾ ਇਹਨਾਂ ਨੇ ਇਸ ਅੱਗੇ ਹੋ ਕੇ ਕੀਤਾ ਹੈ। ਔਰ ਅਸੀਂ ਅੱਜ ਪ੍ਰੋਟੈਸਟ ਕਰਨ ਤੋਂ ਬਾਅਦ ਡੀਸੀ ਸਾਹਿਬ ਨੂੰ ਇਹ ਮੈਮੋਰੰਡਮ ਦੇ ਕੇ ਆਏ ਹਾਂ ਔਰ ਡੀਸੀ ਸਾਹਿਬ ਨੇ ਵੀ ਇਹ ਵਿਸ਼ਵਾਸ ਦਵਾਇਆ ਕਿ ਤੁਹਾਡਾ ਜਿਹੜਾ ਮੈਮੋਰੰਡਮ ਹੈ, ਤੁਹਾਡਾ ਇਹ ਮੰਗ ਪੱਤਰ ਹੈ, ਮੈਂ ਸੈਂਟਰ ਸਰਕਾਰ ਤੱਕ ਔਰ ਪੰਜਾਬ ਸਰਕਾਰ ਤੱਕ ਵੀ ਇਹਨਾਂ ਨੂੰ ਪਹੁੰਚਾਉਣੀ ਹੈ। ਔਰ ਅਸੀਂ ਇਹਨਾਂ ਦੇ ਵੀ ਬਹੁਤ ਧੰਨਵਾਦੀ ਹਾਂ, ਡੀਸੀ ਸਾਹਿਬ ਹੁਣ ਤੱਕ ਸਾਡੀ ਵੇਟ ਕਰਦੇ ਰਹੇ। ਇਹਨਾਂ ਹੀ ਸ਼ਬਦਾਂ ਦੇ ਨਾਲ ਮੈਂ ਡੀਸੀ ਸਾਹਿਬ ਦਾ ਜਿੱਥੇ ਧੰਨਵਾਦ ਕਰਦਾ, ਉੱਥੇ ਹਿੰਦੂ ਸੰਗਠਨਾਂ ਨੂੰ ਵੀ ਬੇਨਤੀ ਕਰਦਾ ਕਿ ਇਦਾਂ ਹੀ ਆਪਾਂ ਵੱਧ ਚੜ੍ਹ ਕੇ ਜਿੱਦਾਂ ਅੱਜ ਇਕੱਠੇ ਹੋਏ ਆ, ਆਪਾਂ ਜਿਹੜਾ ਕੇਸ ਰਜਿਸਟਰਡ ਹੋਇਆ ਇਹਦੇ ਵਾਸਤੇ ਵੀ ਬੇਨਤੀ ਕਰਦਾ ਕਿ ਜਿਹੜਾ ਕੇਸ ਰਜਿਸਟਰਡ ਹੋਇਆ ਉਹਦੀ ਆਪਾਂ ਚੰਗੀ ਤਰ੍ਹਾਂ ਵਧੀਆ ਵਕੀਲ ਕਰਕੇ ਪੈਰਵਾਈ ਕਰੀਏ ਤਾਂ ਜੋ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਵਾ ਸਕੀਏ। ਇਹਨਾਂ ਹੀ ਸ਼ਬਦਾਂ ਦੇ ਨਾਲ ਤੁਹਾਡੇ ਵੀ ਚੈਨਲ ਦਾ ਇੱਕ ਵਾਰੀ ਫਿਰ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਗਊ ਮਾਤਾ, ਜੈ ਗੋਪਾਲ।
सी पठाना की गौशाला कमेटी के तत्वावधान में डीसी दफ्तर के सामने धरना रखा गया। सभी सामाजिक, राजनीतिक, सभी दल के सभी लोगों ने गौ माता को राष्ट्र माता घोषित करने के उपलक्ष्य में एक विशेष धरना रखा और जो आज हमारी गौ माता के हत्यारे घूम रहे हैं, उनको फांसी की सजा हो, सख्त कानून बने और कार्रवाई हो, ऐसी ऐसी इसी प्रकार के सभी वाक्यों को ध्यान में रखते हुए एक विशेष धरना रखा गया और।